ਆਹ ਹੱਥ ਧੋ ਕੇ ਗੱਡੀ ਦਾ ਸਮਾਨ ਤੁਹਾਡੇ ਬਾਪੂ ਨੇ ਚੱਕਣਾ ਸੀ। ਤੂੰ ਹਟ ਜਾ, ਤੂੰ ਹਟ ਜਾ, ਤੂੰ ਹਟ ਜਾ, ਤੂੰ ਨਾ ਪੰਗੇ ਲਿਆ ਕਰ।
ਗੱਡੀ ਤੇ ਬਾਪੂ ਨੇ ਧੋਤੀ, ਬਾਪੂ ਚੁੱਕੂਗਾ।
ਗੱਡੀ ਬਾਪੂ ਨੇ ਧੋਤੀ ਤੇ ਫਿਰ ਬਾਪੂ ਚੱਕੂਗਾ ਹੈ।
ਹੋਰ।
ਲੈ ਜੀ, ਪੁੱਤ ਸਾਡਾ ਚੱਲਿਆ ਕੋਰੀਅਰ ਕਰਵਾਉਣ। ਜੇ ਤੈਨੂੰ ਰਾਜ ਮਾਮਿਆਂ ਨੇ ਫੜ ਲਿਆ ਨਾ, ਤਾਂ ਘੜੀਸਣਾ ਬੜਾ ਹੀ।
ਇਹ ਮਾਮੇ ਦੀ ਆਪਣੀ ਆ।
ਕੋਰੀਅਰ ਨਾਲ ਵੱਧ ਪੈਸੇ ਲੱਗਣੇ ਉੱਥੇ। ਲੈ ਲਓ, ਮਾਰਤਾ ਨੰਨਾ ਮੈਂ।
ਉਹ ਸਟੈਂਡ ਲੱਗਿਆ ਹੈ।
ਧਿਆਨ ਨਾਲ ਜਾਈ ਮੇਰਾ ਪੁੱਤ, ਠੀਕ ਹੈ?
ਸਟੈਂਡ ਲੱਗਿਆ ਹੈ।
ਪੂਰੇ ਹੀ ਜਾਣਾ ਪਿੰਡ ਚ ਕੋਰੀਅਰ ਕਰਵਾਉਣ ਕੋਰੀਅਰ। ਬਾਏ।
Bye bye.
ਉਧਰ ਦੇਖ ਅਮਨ, ਹਜੇ ਹੁਣ ਰੋਟੀ ਖਾਧੀ ਤੇ ਉਧਰ ਲਸਣ ਛਿੱਲਿਆ ਚੱਲੇ ਰਾਤ ਵਾਸਤੇ।
ਮੰਮੀ ਡਿਊਟੀ ਸਖਤ ਆ ਵਿਚਾਰੀ ਦੀ।
ਡਿਊਟੀ ਸਖਤ ਲੱਗੀ ਹੈ। ਤੇ ਲਓ ਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਆ। ਇੱਥੋਂ ਹੀ ਆਪਾਂ ਵਲੌਗ ਕੰਟੀਨਿਊ ਕਰਤਾ। ਆਪਾਂ ਰੈਡੀ ਆ ਜੀ, ਜਾਣਾ ਅਸੀਂ ਬਾਜ਼ਾਰ। ਦੁਪੱਟੇ ਅਮਨ ਡਾਈ ਧੁੱਪੇ ਧੁੱਪੇ ਹੋਣੇ ਨੇ। ਇਹ ਕੁੜੀਏ ਹੈ, ਦੁਪੱਟੇ ਡਾਈ ਧੁੱਪੇ ਹੋਣੇ ਨੇ।
ਹੂੰ
ਮੈਂ ਹੈ ਚਾਹ ਪੀ ਤੇ ਚੱਲੀਏ ਆਪਾਂ।
ਹੂੰ।
ਤੇ ਪਰਨੀਤ ਸਾਨੂੰ ਚਾਹ ਬਣਾ ਕੇ ਦੇ ਗਿਆ।
ਜਾਓ ਭੱਜ ਪ੍ਰਧਾਨ।
ਆ ਸੀ ਭਾਜੀ ਵਾਲਾ ਡੱਬਾ ਆ ਸੀ।
ਪ੍ਰਧਾਨ ਤੇ
ਪ੍ਰਧਾਨ ਮੈਨੂੰ ਨਹੀਂ ਪਤਾ ਕਿੱਥੇ। ਲਓ ਫੜ ਲਓ ਚਾਹ।
ਪ੍ਰਧਾਨ ਚਾਹ ਬਣਾ ਕੇ ਤੇ ਆਪ ਪਤਾ ਨੀ ਕਿੱਧਰ ਭੱਜ ਗਏ।
ਨਹੀਂ ਨਹੀਂ, ਚਾਹ ਪਰਨੀਤ ਨੇ ਬਣਾਈ।
ਆਹ ਬਣਵਾਈ ਤਾਂ ਹੈਗੀ ਨਾ ਪ੍ਰਧਾਨ ਨੇ।
ਆਹ ਇੱਕ ਗਲਾਸ ਲਿਆਈ, ਮੰਮੀ ਨੂੰ ਚਾਹ ਦੇਣੀ। ਤੇ ਕੰਮ ਕਾਰ ਸਾਡੇ ਸਾਰੇ ਨਿਬੜ ਗਏ ਨੇ ਜੀ, ਤੇ ਹੁਣ ਅਸੀਂ ਜਾਣਾ ਬਾਜ਼ਾਰ। ਤੇ ਬਾਜ਼ਾਰ ਹੁਣ ਦੇ ਗਏ ਅਸੀਂ, ਮੈਨੂੰ ਲੱਗਦਾ ਸ਼ਾਮ ਨੂੰ ਮੁੜਨਾ।
ਓਏ,
ਇੱਕ ਵੱਜ ਗਿਆ। ਆ ਇੱਕ ਡੰਮੀ ਕੱਢ ਦੇ ਬਾਹਰ, ਉਹ ਫਿਰ ਮੈਂ ਲੈ ਜਾ। ਕਿੱਥੇ ਉਹ ਹੈ ਹੀ ਨਹੀਂ। ਕੁਲਵਿੰਦਰ ਕਹਿੰਦਾ ਇੱਥੇ ਪਈ ਅਮਨ ਡੰਮੀ। ਕਿੱਥੇ ਹੀ ਉਹ?
ਆਹੋ ਪਈ ਅੰਦਰ ਕਮੀਜ਼ ਕਮੀਜ਼ ਕੱਟ ਹੋਏ।
ਉਹ ਮੋਟੀ ਹੈ ਕਿ ਪਤਲੀ? ਆ ਮੋਟੀ ਹੈ। ਇਹ ਦੀਪੂ ਭਾਜੀ ਕਹਿੰਦਾ ਇਹ ਅਮਨ ਵਰਗੀ।
ਕਿੱਥੇ ਹੋ ਤੁਸੀਂ?
ਉਹ ਸੀ, ਉਹ ਸੀ, ਉਹ ਸੀ, ਉਹ ਸੀ।
ਤੇਰਾ ਮੂੰਹ ਤਾਂ ਉੱਥੇ ਉਹ ਅਗਲੇ ਅੱਡੇ ਦਾ ਰੱਖ ਗਿਆ।
ਇਹ ਕਿਹਦਾ ਹੈ?
ਇਹ ਤਾਂ ਮੇਰਾ ਹੈ, ਬੈਲਟ ਵੀ ਹੈਗੀ ਸੀ ਮਾਫੀ।
ਕੋਰੀਅਰ ਲਿਆਵਾਂ ਗਲਾਸ ਇੱਕ ਹੋਰ?
ਮੇਰਾ ਫੜ ਕੇ ਲਿਆਉਣਾ ਨਾ ਤੁਸੀਂ ਪਹਿਲਾਂ।
ਉਹ ਉੱਥੋਂ
ਲੈ, ਧੱਕਾ ਧੱਕਾ ਚੱਲਣ ਡਿਆ, ਧੱਕਾ
ਇਹ ਚੰਗਾ ਕੰਮ ਆ।
ਸਾਡਾ ਚੱਲਦਾ ਏ ਧੱਕਾ ਸੀ ਤਾਂ ਕਰਦੇ
ਇਹ ਤਾਂ ਕਰਦੇ ਹਾਂ।
ਇਹ ਤਾਂ ਅਸੀਂ ਨਰਮ ਆ
ਪ੍ਰਧਾਨ।
ਕਹਿ ਜੇ ਮੇਰਾ ਧੱਕਾ ਚੱਲ ਗਿਆ ਨਾ, ਫੇਰ ਦੇਖੀਗਾ ਕੀ
ਮਲਵਈ ਆ।
ਮੈਂ ਤੁਸੀਂ ਨਰਮ ਤਾਂ ਅਸੀਂ ਕਿਹੜਾ ਬੰਦਾ ਮਾਰ ਕੇ ਜੇਲ੍ਹ ਕੱਟੀ ਹੋਈ ਏ।
ਬਣਨਾ। ਅਸੀਂ ਫਿਰ ਮਾਝੇ ਵਾਲੇ ਹੁੰਨੇ ਆ।
ਹੈ।
ਮੱਝ ਵਾਲੇ ਮੱਝ ਮੁਝੇ ਵਿੱਚੇ ਵੜ ਜਾਣਗੇ।
ਹਾਂ, ਐਸੀ ਗੱਲ ਨਹੀਂ ਹੈਗੀ ਪ੍ਰਧਾਨ, ਜੱਫਾ ਬਰਾਬਰ ਦਾ ਇਹੋ ਜੀ ਗੱਲ ਨਹੀਂ ਹੈ।
ਵੇ ਮਲਵਈ ਵੀ ਵਿੱਚੇ ਵੜ ਜਾਣਗੇ। ਇਹ ਵੀ ਤੂੰ ਇਹ ਐਡੀ ਗੱਲ ਕਰ, ਤੂੰ ਕੱਲਾ ਇੱਥੇ ਦੇ ਲੈ, ਅਸੀਂ ਦੋ ਆ।
ਹਾਂ, ਦੋ ਜਾਣੀਆਂ ਸੀ।
ਮੈਂ ਦੋਨਾਂ ਇਕੱਲੇ ਬਥੇਰਾ।
ਤੂੰ ਇਹ ਦੇ ਲੈ, ਉਹ ਜਾ ਲੈਣਾ ਫਿਰ ਪੰਗਾ ਲਾਈਵ।
ਹਾਂ, ਵੀਡੀਓ 'ਚ ਵੀ ਮਾਝੇ ਵਾਲੇ ਮਾਝੇ ਵਾਲੇ ਹੋਈ ਪਈ, ਭਾਊ ਭਾਊ ਹੋਈ ਪਈ ਹੈ।
ਹੋਰ ਹੁਣ ਤੇ ਗਾਣਿਆਂ 'ਚ ਵੀ ਮਾਝੇ ਵਾਲੇ ਵਾਜੇ ਬਹਿ ਗਿਆ ਠੰਡਾ ਹੋ ਕੇ, ਅਗਲਾ ਕਹਿੰਦਾ ਐ ਇਹ ਦੇ ਲੈ।
ਹੋਰ ਆਂਦੇ ਨਾ ਆ ਭਾਜੀ ਮਾਝੇ ਵਾਲੇ ਨਹੀਂ ਖਾਂਦੇ ਤੁਸੀਂ।
ਹੁਣ ਤੂੰ
ਹੂੰ
ਹੂੰ ਦੇ ਲੈ। ਤੁਹਾਡੇ ਤਾਂ ਭਾਜੀ ਬਦਾਨਾ ਹੁੰਦਾ ਹੁੰਦਾ ਮਲਵਈਆਂ ਦਾ ਬਦਾਨਾ ਤੇ ਉਹ ਵਿੱਚ ਕੀ ਸੇਵੀਆਂ।
ਹੋਰ। ਪ੍ਰਧਾਨ ਨਹਾ ਨੂੰ ਲੋ, ਧੁੱਪ ਚੜੀ ਏ।
ਹੂੰ।
ਹਾਏ, ਜੇ ਨਹਾਣ ਬਹਿ ਗਿਆ ਤਾਂ ਬਾਜ਼ਾਰ ਕੋ ਜਾਣਾ, ਇੱਕ ਤਾਂ ਵੱਜ ਗਿਆ।
ਨਹੀਂ, ਕੰਧਾਂ ਤੇ ਪਾਣੀ ਮਾਰ ਕੇ ਆਇਆ ਨਾ ਪਿੰਦਰ ਅੰਦਰੋਂ।
ਲੈ ਕੁਲਵਿੰਦਰ ਦੇ ਲੈ।
ਐਨੀ ਬੇਇੱਜ਼ਤੀ ਕਰ ਰਹੇ ਹੋ।
ਬੇਇੱਜ਼ਤੀ ਵਾਲੀ ਕਿਹੜੀ ਗੱਲ ਪ੍ਰਧਾਨ, ਇਹ ਤਾਂ ਆਪਣੀ ਇੰਨੀ ਕੁ ਤਾਂ ਆਪਾਂ ਰੋਟੀ ਹਜਮ ਨਹੀਂ ਹੁੰਦੀ ਜਿੰਨਾ ਚਿਰ ਨਾ ਕਰੀਏ ਕਿਸੇ ਦੀ ਹੈ।
ਹੂੰ ਕੁਲਵਿੰਦਰ ਲੋ ਗਾਇਜ਼, ਹੁਣ ਨਾ ਮੈਂ ਅੱਧਾ ਘੰਟਾ ਹੋ ਗਿਆ ਮੈਂ ਰੈਡੀ ਬੈਠੀ ਆ ਤੇ ਅਮਨ ਹਜੇ ਤੱਕ ਰੈਡੀ ਨਹੀਂ ਹੋਈ। ਮੈਂ ਕਹਿੰਦੀ ਚੱਲੀਏ ਚੱਲੀਏ ਚੱਲੀਏ, ਡੇਢ ਵੱਜ ਚੱਲਿਆ ਤੇ ਕਦੋਂ ਬਾਜ਼ਾਰ ਜਾਣਾ?
ਜੱਟ ਪੈਟਰੋਲ ਜਵਾਨੀ ਅੱਗ ਨਹੀਂ, ਜੱਟ ਪੈਟਰੋਲ ਜਵਾਨੀ।
ਜੱਟ ਪੈਟਰੋਲ ਜਵਾਨੀ ਅੱਗ ਨਹੀਂ।
ਪਰਨਾ ਮੈਨੂੰ ਦੇ ਦੇ।
ਵਾਹ ਨੀ ਵਾਹ, ਨਹੀਂ ਤੁਰ ਪੈ, ਨਹੀਂ ਤੁਰ ਪੈ।
ਨਹੀਂ ਮੇਰਾ
ਚਾਬੀ।
ਤੁਰਨ ਨੂੰ ਮੇਰਾ ਹੱਥ ਲਾੜਾ ਹੀ ਤਿਆਰ ਤੇ ਮੈਂ ਕਿਤੇ ਤੁਰ ਪਾ।
ਲਾੜੇ ਨੂੰ ਦੱਸ ਕਿਤੇ ਮੈਂ ਨਹੀਂ ਉਹਨੇ ਪਤਾ ਚੀਰਾ ਬੰਨਣਾ ਨਾ ਬੜਾ।
ਕਿਹੜਾ ਕਿਹੜਾ ਗਾਣਾ ਇਹ ਲਾੜਾ ਆਇਆ ਸਈਓ ਨੀ?
ਨਹੀਂ ਨਹੀਂ, ਮੇਰੇ ਵਿਆਹ ਤੇ ਲੈ ਆਈ, ਮੇਰੇ ਵਿਆਹ ਵਾਲੀ ਵੀਡੀਓ।
ਮਾੜਾ ਮੈਨੂੰ ਅੱਗੇ ਦਾ ਦੱਸ ਦਿਓ ਕਿੰਨੀ ਕਰਨੀ ਹੈ ਅੱਗੇ।
ਕੀ ਗੱਡੀ ਬਰੇਜ਼ਾ
ਮੇਰੇ ਕੀ ਇਹ ਆਇਆ ਆਇਆ ਸਹੀ ਵਾਲਾ ਵਿਆਹ ਵੜਿਆ।
ਮੈਨੂੰ ਸੇਰਿਆ ਵਾਲਾ ਵਿਆਹਣ ਆਇਆ।
ਮੇਰੀ ਵੀਡੀਓ ਦੇ ਵਿੱਚ ਇਹ ਗਾਣਾ ਲੱਗਾ ਜਿਹੜੀ ਮੇਰੀ ਮੂਵੀ ਹੈ। ਹੁਣ ਤਾਂ ਮੈਨੂੰ ਲੱਗਦਾ ਉਹ
ਮੈਂ ਕਹਿੰਦਾ ਮੈਨੂੰ ਕਲੇਸ਼ੀ ਵਿਆਹ ਆਇਆ।
ਉਦੋਂ ਤਾਂ ਐਂ ਹੋਣਾ ਚਾਹੀਦਾ, ਬਾਅਦ ਚ ਗਾਣੇ ਸੱਚੇ ਹੋ ਜਾਂਦੇ ਦਸ ਪੰਦਰਾਂ ਸਾਲਾਂ ਬਾਅਦ।
ਔਰ ਆਇਆ ਸਈਓ ਨੀ, ਆਇਆ ਸਈਓ ਨੀ, ਮੈਨੂੰ ਕਲੇਸ਼ੀ ਵਿਆਹ ਵੜਿਆ।
ਵਿਆਹ ਬਣੇ ਸੀਰਿਆਂ ਵਾਲਾ, ਪਤਾ ਨਹੀਂ ਕੀ ਕੀ ਕਹਿੰਦੇ ਹਨ। ਲੈ ਉਹ
ਹਾਂਜੀ, ਗੱਡੀ ਅੰਦਰ ਕਰਨੀ ਜਾਂ ਆਪਣੀ ਤੇ ਕਰਾ ਦਮੂ ਤੇ ਪਾ ਕੇ ਕੋਈ ਮੰਜੇ ਦਾ।
ਗੱਡੀ ਅੱਗੇ ਤਾਂ ਮੰਜਾ ਪੋਰਚ ਪੋਰਚ। ਦਮਨ ਜਾ ਗੱਡੀ ਕਰਾ ਦੇ ਅੰਦਰ, ਨੀਂਦਰਾ ਚੜਨ ਦਿਆ ਤੈਨੂੰ। ਮੈਂ ਕਰਾਨੀ ਆ। ਉਹ ਕਿੱਥੇ ਆ?
ਤੁਸੀਂ ਕਰਾਓ।
ਉਹ ਕਿੱਥੇ ਆ ਕਲੱਚਰ ਮੇਰਾ? ਉਹ ਸੀ। ਇਹ ਦੇਖੀ ਹੌਲੀ ਮੁੰਡਿਆ, ਐਡਾ ਤੂੰ ਐਕਸਪਰਟ ਕੋ ਨਹੀਂ ਪਿੱਛੇ।
ਇੱਧਰ ਇੱਧਰ ਇੱਧਰ, ਹਾਂ ਆਉਂਦੇ। ਬਸ ਬਸ ਬਸ, ਫੜ ਲੈ।
ਸਪੀਡ ਨਹੀਂ ਦੇਣੀ, ਰੇਸ ਨਹੀਂ ਦੇਣੀ, ਰੇਸ।
ਆਉਂਦੇ।
ਚੱਲ ਹੌਲੀ ਹੌਲੀ ਇਹਨੂੰ ਕਹਿ।
ਹੌਲੀ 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 ਪੁੱਤ, ਹੌਲੀ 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 ਹੌਲੀ। ਆਉਂਦੇ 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 ਆਉਂਦੇ।
ਬਸ ਛੇ ਛੇ
ਮਾਰ ਮਾਰ ਵਿੱਚ ਮਾਰ।
ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ ਥੋੜੀ ਜਿਹੀ।
ਛੇ ਕੁ ਮਹੀਨੇ ਦੀ ਗੱਲ ਹੋ ਰਹੀ, ਆਪਾਂ ਨੀਤ ਨਾਲ ਹੀ ਜਾਇਆ ਕਰਾਂਗੀਆਂ, ਇਹਨਾਂ ਕਲੇਸ਼ੀਆਂ ਨਾਲ ਜਾਇਆ ਨਹੀਂ ਕਰਨਾ।
ਕਲੇਸ਼ੀਆਂ ਨੂੰ ਤਲਾਕ ਦਾ ਪਰਚਾ ਲੈ ਕੇ ਦੇ ਦੇਣਾ ਵੀ ਚੱਕੋ ਵੇ, ਤੁਸੀਂ ਆਪਣੇ ਰਾਹ ਹੀ ਆਪਣੇ ਰਾਹ।
ਲਓ ਤਲਾਕ ਲਓ। ਅਮਨ ਅਮਨ ਲੈਣ ਲੱਗੀ ਹੁਣ ਕੁਲਵਿੰਦਰ ਕੋ ਤਲਾਕ।
ਹੋਰ
ਇਹ ਤੋਂ ਬਾਅਦ ਫਿਰ ਮੇਰੀ ਵਾਰੀ, ਮੈਂ ਵੱਡੀ ਆ ਨਾ, ਮੈਂ ਬਾਅਦ ਚ ਲੈਣਾ।
ਆਪ ਪੂਰਨੇ ਤੇ ਚੱਲਣਾ ਨਾ।
ਹਾਂ ਕਿਉਂ ਉਹ ਤਾਂ ਕਿੰਨੇ ਪੂਰਨੇ ਕਿੰਨੇ ਪੂਰਨੇ
ਇਧਰ ਇਧਰ ਨਾ ਕੈਮਰਾ ਮਾਰ ਦੇ ਦਮ।
ਲਓ ਹੁਣ ਆਹ ਸਾਈਡ ਤੇ ਲਾਓ ਸਾਰਾ ਸਿਸਟਮ।
ਪਾਏ
ਹੋਰ ਪੁੱਤ, ਚੱਕੋ ਵਿਹੜੇ ਤੋਂ ਇੰਨੇ ਸੁੱਖ ਨਾਲ ਸੰਦ ਨੇ ਨਾ, ਪਰਦੇ ਅੱਗੇ ਰੱਖਿਆ ਕਰੋ, ਪਰਦੇ ਅੰਦਰ।
ਲੈ ਕਿਉਂ
ਬਸ ਤੇਰੇ ਭਾਪੇ ਦਾ ਕੱਛਾ ਨਹੀਂ ਉੱਥੇ ਲੈਣਾ ਚਾਹੀਦਾ, ਬਾਕੀ ਸਾਰਾ ਕੁਝ ਹਿੱਲ ਗਿਆ।
ਪਾਪੇ ਦਾ ਕੱਚਾ ਸਿੱਧਾ ਵਾ।
ਹਾਏ ਬੇੜਾ ਧੋਣ ਵਾਲਾ ਹੋ ਗਿਆ ਏ। ਮੈਂ ਬੇੜਾ ਧੋਣ ਵਾਲਾ ਹੋ ਗਿਆ ਯਾਰ।
ਗੱਡੀਆਂ ਧੋ ਕੇ ਖਰਾਬ ਕੀਤਾ, ਸ਼ਾਮੀ ਧੋ ਦਾਂਗੇ, ਸਵੇਰ ਨੂੰ ਸੁੱਕ ਜੂਗਾ।
ਹੋਰ ਐ ਨੀ ਪਤਾ ਮੀਂਹ ਆਣਾ, ਮੀਂਹ ਲੱਗਦਾ ਤਾਂ ਨਹੀਂ ਹੁਣ ਆਉਂਦਾ।
ਇਹਨੂੰ ਵੀ ਲਾ ਪੁੱਤ ਸਾਈਡ ਤੇ।
ਮੇਰਾ ਧੂੰਆਂ ਸੁਣਾ
ਸਲਾਈਕੇ ਨਾਲ ਲਾ, ਕਿੱਦਾਂ ਲਾਤਾ?
ਆ ਲੈ ਕੇ ਜਾਣੀ ਰਾਣੀ, ਰਾਣੀ ਲੈ ਕੇ ਜਾਣੀ ਹੈ।
ਰਾਣੀ ਮੂਰਤੀ ਲੈ ਕੇ ਜਾਵਾਂਗੇ।
ਹੈਲੀਕਾਪਟਰ ਹੈ ਇਹ।
ਹਾਂ ਇਹ ਵਧੀਆ ਗਲੀ ਗੜੀਆਂ 'ਚ ਵੜ ਜਾਂਦੀ ਹੈ ਨਾ। ਪੁੱਤਰੀ ਇਹਨਾਂ ਨੂੰ ਹੁਣ ਫੇਰ ਇੱਥੇ ਹੀ ਅਮਨ ਲਵਾਤਾ ਈ।
ਇਹਦੀ ਚ- ਚਾਬੀ ਤਾਂ ਲਿਆਓ ਇਹਦੀ।
ਮੈਂ ਲਿਆਵਾਂ ਚਾਬੀ?
ਮੂਰਤੀ ਕੱਢੋ ਹੁਣ ਪੁੱਤ, ਇਹਨੂੰ ਸਟਾਰਟ ਕਰ।
ਡੰਗਰ ਹੋਏ।
ਇਹਦੀ ਕੱਢਣੀ ਹੈ ਨਾ ਜਦ ਮੈਨੂੰ ਚਾਬੀ ਲਿਆ ਫਿਰ ਤੂੰ।
ਮੈਂ ਕਿ ਲਿਆਵਾਂ?
ਉਹ ਦੇਖੋ ਕਿੰਨਾ ਸ਼ਾਈਨ ਮਾਰ ਰਿਹਾ ਯਾਰ। ਦਮਨ ਹਿੰਮਤ ਹੈਗੀ ਆ, ਬੈਂਡ ਨੂੰ ਹੱਥ ਲਾ ਕੇ ਦਿਖਾ।
ਅੱਛਾ।
ਦਮੂ ਤਾਂ ਚੱਪਲ ਪਾ ਕੇ ਆਈ ਹੈ। ਮਰੂਤੀ ਦੀ ਚਾਬੀ ਤੇ ਆ।
ਹਾਂ ਹਾਂ ਮਮਾ, ਦੇਖੋ, ਮੈਂ ਸੈਂਡਲ ਪਾਏ ਨੇ ਲੂਈ ਵਿਟੌਨ ਦੇ।
ਨਹੀਂ ਨਹੀਂ, ਮਰੂਤੀ ਦੀ ਚਾਬੀ ਤੇ ਆ, ਨਹੀਂ ਤਾਲੇ ਚਾਬੀ ਹੁੰਦੀ।
ਕਰੀ ਆ ਸਕੂਟਰ ਸਟਾਰਟ।
ਉਹ ਚਾਹ ਚਾਹ ਲੈ ਲੈ ਦਾਦੀ ਕੋਲੋਂ।
ਹਾਏ ਓਏ, ਕਿਵੇਂ ਫੜ ਲਈ?
ਮੰਮੀ ਦੀ ਜਵਾਨੀ ਤਾਂ ਰੁਲ ਗਈ ਤੁਹਾਡੇ ਘਰੇ ਕੰਜਰੋ।
ਮੰਮੀ ਦੀ ਜਨਾਨੀ ਲੜ ਗਈ।
ਮੰਮੀ ਦੀ ਜਵਾਨੀ ਕਿਹੜੀ ਛੱਡੀ ਤੁਸੀਂ? ਅੱਧੀ ਉਮਰ ਤਾਂ ਮੈਂ ਤੁਹਾਡੇ ਘਰੇ ਕੂੜਾ ਚੁੱਕਦਾ ਲੰਘ ਗਈ। ਹਾਏ, ਉਹ ਸਮਾਨ ਨਹੀਂ ਕੱਢਿਆ, ਮਰ ਜਾਓ ਗੱਡੀ ਚੋਂ। ਖੋਲ ਬਾਰੀ ਇਧਰੋਂ।
ਨਹੀਂ, ਮੇਰੀ ਜੁੱਤੀ ਕਿੱਥੇ ਆ? ਮੈਂ ਆਹੀ ਸੂਟ ਪਾ ਕੇ ਜਾਵਾਂ?
ਹੋਰ ਤੇ ਆਨੰਦ ਨੇ।
ਨੰਦ, ਤੂੰ ਨੰਦ ਕਰਾ ਕੇ ਛੱਡੇਂਗੀ ਜਿਹੜੇ ਹਿਸਾਬ ਨਾਲ ਤੂੰ ਬੋਲਣ ਡਈ।
ਉਹ ਕਹਿੰਦਾ ਫਤਿਹ ਫਤਿਹ ਬੋਲਾ ਦੀਪਕ ਦੀ ਦੁਕਾਨ ਤੇ ਜਾ ਕੇ ਮੈਂ ਠੰਡਾ ਪੀਣਾ। ਮੈਂ ਕਿਹਾ ਤੇਰੇ ਬੁੜੇ ਦਾ ਆਨੰਦ ਨੇ ਉਰੇ। ਦੀਪਕ ਵਿਚਾਰਾ ਕਹਿੰਦਾ ਕਹਿੰਦਾ ਇੱਕ ਵਾਰ ਦੀ ਚੁੱਪ ਕਰਾਤਾ ਜਵਾਕ। ਮੈਂ ਤੂੰ ਕਾ ਤੇਰੇ ਬੁੜੇ ਦਾ ਨੰਦਾ ਤੇ ਅੱਜ ਫੈਂਟਾ ਪੀਣਾ ਹੱਥ ਕਹਿੰਦਾ।
ਸਟਾਰਟ ਨਾ ਕਰੇ, ਸਟਾਰਟ ਨਾ ਕਰੇ।
ਉਹ ਨਾ ਇੱਕ ਦਿਨ ਮੈਨੂੰ ਦੁੱਧ ਬਦਾਮ ਪੀਣਾ
ਫੈਂਟਾ।
ਬੜਾ ਮੰਗਦਾ ਮੈਂ ਜਾ ਕੇ ਦੀਪਕ ਕੋਲੋਂ।
ਆਹੋ, ਕਹਿੰਦਾ ਦੁੱਧ ਬਦਾਮ ਪੀਣਾ। ਅਮਨ, ਤੂੰ ਮੇਰੀ ਜੁੱਤੀ ਪਾਈ ਸੀ ਅਮਨ। ਆਓ, ਮੈਂ ਉੱਥੇ ਪਤਾ ਨੀ ਬਾਥਰੂਮ ਕਿਤੇ ਵੇਖੀ ਰੱਖੀ ਆ। ਇਹਦੇ ਰਾਜਪ੍ਰੀਤ ਕੌਰ ਲਿਖਿਆ।
ਇਹ ਕਿਸੇ ਹੋਰ ਦਾ ਲਫਾਫਾ ਦੇ ਦਿੱਤਾ ਨਾ ਹੁਣ ਤਾਂ।
ਰੀਤ ਪੁੱਤ, ਇਧਰੋਂ ਲੰਘਣ ਨੂੰ ਜਗ੍ਹਾ ਨਹੀਂ ਹੈਗੀ, ਤੂੰ ਇੱਥੇ ਲਾਤਾ।
ਖੜ ਤਾਂ ਜਾਓ ਹੁਣ, ਗ- ਗੱਡੀ ਵੀ ਬੈਕ ਕਰ।
ਦਮਨ, ਆਹ ਸ਼ਰਟ ਸੋਹਣੀ ਆ, ਮਾਸੀ ਨੇ ਸਵਾਈ ਆ ਕਿਵੇਂ ਦੀ?
ਨਹੀਂ, ਬਸ ਮੈਂ ਮਾਸੀ ਦੀ ਕਾਪੀ ਨਹੀਂ ਕਰਨੀ।
ਨਹੀਂ ਦਮੂ, ਦਮੂ ਜਿਹੜੀ ਉਹ ਪ੍ਰਿੰਟ ਕਾਟਨ ਦੇ ਹੁਣ ਸ਼ਰਟ ਹੋਣੀ ਨਾ, ਉਹ ਦਵਾ ਦਿਓ।
ਮਾਸੀ ਦੀ ਕਾਪੀ ਨਹੀਂ ਕਰਨੀ। ਹੂੰ। ਅਮਨ, ਟਾਪਟੇ ਹੈਗੇ ਨੇ?
ਮੰਮੀ ਨੇ ਸਵਾ ਕੇ ਨਹੀਂ।
ਉੱਥੋਂ ਹੀ ਲੈ ਲਾਂ।
ਹੈ
ਟਾਪਟੇ ਘਰੇ ਹੈਗੇ ਨੇ?
ਨਹੀਂ, ਟਾਪ ਲਿਆਉਣੇ ਪੈਣਗੇ। ਹੁਣ ਮੈਂ ਖਾਣ ਲਿਆਉਣਾ ਹੁਣ।
ਮੇਰਾ ਵੀ ਥਾਣ ਰਹਿ ਗਏ, ਚਾਰ ਪੰਜ ਹੀ ਰਹਿ ਗਏ।
ਆ ਮੰਮਾ ਦੇਖ,
ਉਹ ਦੀਪਕ ਦੇ ਸਾਰੇ ਲੱਗ ਗਏ, ਪੰਜ ਹੀ ਰਹਿ ਗਏ, ਪੰਜ ਹੀ ਰਹਿ ਗਏ।
ਹੋਰ ਲੱਗ ਜਾਂਦੇ ਨੇ, ਹੋਰ ਕੀ ਹੈ, ਟਾਪ ਤੇ ਮਿੰਟ ਜਾਂਦੇ ਨੇ।
ਹੋਰ
ਆਪਣਾ ਕੰਮ ਹੀ ਸਾਰਾ ਟਾਪ ਦਾ ਤੇ
ਸੋਹਣਾ ਜਿਹਾ ਹੀ।
ਆ ਵੀ ਹੈਗੇ ਨੇ ਸੂਟ ਕਾਟਨ ਦੇ।
ਗਮਲੇ ਦੇਖ ਸਕਦੇ ਹੋ ਗਾਇਸ, ਬੁਲਟ ਖੜਾ ਹੈ ਇੱਥੇ, ਗੱਡੀ ਖੜੀ ਹੈ ਇੱਥੇ, ਮਾਰੂਤੀ ਖੜੀ ਹੈ।
ਬੁਲਟ ਅੰਦਰ ਲਾਣਾ ਪਏਗਾ ਨਾ।
ਆ ਇੱਥੇ ਸਾਡੀ ਡੰਗਰ ਡੰਗਰ ਰੱਖੇ ਨੇ ਅਸੀਂ। ਇਧਰ ਸਾਡੀ ਸਕੂਟਰੀ ਖੜੀ ਹੈ।
ਆ ਮੈਂ ਤੇ ਵੇਖੀ
ਇਹ ਸੀਰੀ ਹੈ ਸਾਡਾ, ਇਹ ਕੰਮ ਕੁਮ ਕਰਦਾ ਹੈ, ਇਹ ਧਾਰਾ ਧੁਰਾ ਚੋਂਦਾ ਹੈ। ਅਸੀਂ ਕਿਉਂ ਲਗਾਈ ਹੈ ਕਿ ਮੈਂ ਗੱਡੀ ਬੈਕ ਲਾਊ ਸਾਡਾ ਸੀਰੀ ਕੇ। ਇਹ ਆ ਗਏ ਇੱਥੇ ਸਾਡੇ ਗੱਡੀਆਂ ਦੇ ਓਨਰ ਤੇ ਓਨਰ ਦੀ ਵਾਈਫ।
ਹਾਏ ਤੇਰੀ ਹਾਏ।
ਚਾਚੂ, ਟਾਇਰ ਤਾਂ ਪੈਂਚਰ ਹੋਇਆ ਪਿਆ ਮਰੂਤੀ ਦਾ, ਫਸਟ ਵਾਲਾ ਉਹ ਸੀਗਾ,
ਹਾਂ,
ਪਵਾ ਲਿਓ।
ਆ ਯਾਰ, ਮੈਂ ਹੁਣ ਵੇਖੀ।
ਚੱਲ ਚੱਲ ਚੱਲ, ਸਿੱਧੀ ਦੇਖ, ਉਧਰ ਵੀ ਦੇਖ, ਪਰਾਂ ਪਰਾਂ ਵੀ ਦੇਖ, ਜਾਣ ਦੇ। ਚੱਲ ਚੱਲ ਚੱਲ, ਆਉਣ ਦੇ।
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਚਲੋ, ਬੰਦ ਹੀ ਕਰ ਛੱਡੀ ਕੇ ਕੋਚ ਸਾਹਿਬ ਨੇ।
ਜਾਣ ਦੇ ਪਿੱਛੇ, ਜਾਣ ਦੇ, ਜਾਣ ਦੇ, ਜਾਣ ਦੇ। ਠੀਕ ਠੀਕ ਹੈ। ਰੇਸ ਥੋੜੀ ਰੇਸ, ਹਾਂ, ਰੇਸ ਤੇ ਕੀ ਕਰ। ਹਾਂ, ਚਲੋ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ ਪਿੱਛੇ ਚੱਲ ਹੋਰ ਜਾਣ ਦੇ ਥੋੜੀ, ਜਾਣ ਦੇ, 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 ਜਾਣ ਦੇ ਪਿੱਛੇ ਹੋਰ।
ਬਾਹ ਬਾਹ, ਬਸ ਬਸ ਬਸ। ਜਾਣ ਦੇ, ਜਾਣ ਦੇ, ਜਾਣ ਦੇ। ਠੋਕਦੇ, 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 ਬਸ।
ਹਾਂ, ਠੀਕ ਮਾ ਲੱਗਣਾ। ਆਰਾਮ ਨਾਲ, ਆਰਾਮ ਨਾਲ। ਇੱਕ ਸੱਠ ਦੇ ਗੇਅਰ ਪਾ ਰਿਹਾ। ਪ੍ਰਿੰਟਰ ਵਿੱਚ ਹੀ ਪਿਆ ਗੱਡੀ 'ਚ। ਉਹ ਬੈਕ ਕਰ।
ਆਇਓ ਬਾਹਰ।
ਕਿੰਨਾ ਹਨ?
ਛੇ ਤੇ ਨੌ ਹੋ ਜਾਣਗੇ ਦਸ ਬਾਰਾਂ ਦਸ।
ਨੌ ਤੇ ਇੱਕ ਹੋਰ ਰੈਡੀ ਹੋਣ ਨੂੰ
ਹੋਰ ਕਿਹੜਾ ਹੈ?
ਹੈਗਾ ਇੱਕ। ਬੜਾ ਵਧੀਆ ਹੈ ਨਾ।
ਆ ਮੈਨੂੰ ਵੀ ਗਰਮੀ ਵਾਲਾ ਸੂਟ ਬਣਵਾ ਦਿਓ।
ਲੈ, ਇਹਨੂੰ ਪਹਿਲਾਂ ਬਣਾ ਦੇ ਅਮਨ। ਵੈਸੇ ਰੱਖ ਸੌ ਮੈਂ ਆਈ ਜੰਮੂ ਮੈਂ।
ਮੰਮੀ ਨੂੰ ਕਿਹਾ ਅਦਰਕ ਫਰਿੱਜ 'ਚ ਪਿਆ, ਗੋਭੀ ਬਿਨਾਂ ਅਦਰਕ ਤੋਂ ਨਾ ਬਣਾਇਓ।
ਲਓ ਜੀ, ਅਸੀਂ ਚੱਲੇ ਹੀ ਤੇ ਸਾਡੀ ਰਾਣੀ ਖਰਾਬ ਹੋ ਗਈ। ਦੋਨੇ ਜਾਣੇ ਉਤਰ ਕੇ ਧੱਕਾ ਲਾ ਰਹੇ, ਮੈਂ ਵਿੱਚ ਬੈਠੀ ਆ।
ਜਹਾਜ਼ ਖਰਾਬ ਹੋ ਗਿਆ।
ਜਹਾਜ਼ ਨੂੰ ਨਜ਼ਰ ਲੱਗ ਗਈ ਮੈਨੂੰ ਲੱਗਦਾ।
ਅੱਜ ਡਾਊਨ ਹੋ ਗਈ ਜਹਾਜ਼ ਦੀ।
ਬੈਟਰੀ ਤਾਂ ਕਾਊਂਟ ਡਾਊਨ ਹੋਈ ਹੈ।
ਕੱਢ ਲੈ ਦਮੂ।
ਧੱਕਾ ਨਾ ਮਾਰ। ਆ ਹਾਏ, ਲੈ ਦੱਸ, ਨਜ਼ਰ ਹੀ ਲੱਗ ਗਈ ਆ ਕਿਤੇ।
ਇਹ ਨਹੀਂ ਲਾਈਟ।
ਬਹਿ ਜਾ ਤੂੰ, ਬਹਿ ਜਾ।
ਬਹਿ ਜਾ।
ਗੱਡੀ ਤਾਂ ਗੱਡੀ 'ਚ ਵੀ ਤੇਲ ਮੁੱਕ ਗਿਆ, ਲਓ ਜੀ, ਜ਼ੋਰ ਲੱਗ ਗਿਆ।
ਲਓ ਜੀ, ਹੈਲੀਕਾਪਟਰ ਸਟਾਰਟ ਹੋ ਗਿਆ। ਜ਼ੋਰ ਕਿੱਦਾਂ ਲੱਗ ਗਿਆ?
ਮੇਰਾ ਗਾੜੀ ਦਾ ਜਿਹੜੀ ਅੰਦਰ ਆ।
ਲਓ, ਮੈਂ ਬੈਠਾ ਹੁਣ, ਅਮਨ ਅੱਗੇ ਬੈਠੂਗੀ। ਸਾਫ਼ ਕਰ ਲਈ ਤੇ ਵਾਕਈ ਯਾਰ ਗੱਡੀ ਤੇ ਤੁਸੀਂ ਹਾਲ ਵੇਖ ਕੀ ਆ, ਉਹ ਦੇ ਆ ਕੀ ਹਾਲ ਕੀਤਾ।
ਕਰਤਾ ਸਾਫ ਜਿੰਨਾ ਹੈਗਾ ਸੀ।
ਚੰਗੀ ਤਰ੍ਹਾਂ ਸਾਫ਼ ਕਰੋ।
ਚਲੋ ਯਾਰ, ਚੱਲੀਏ।
ਬਾਹਰ ਨਿਕਲਣਾ, ਆ ਜਾ ਕੇ ਪਾਣੀ ਗਰਮ ਹੋ ਗਿਆ। ਚੱਲ ਜਾ ਨਾ ਜਾ।
ਦਮੂ ਨਾਲ ਆ, ਉਹ ਨਾਲ ਆ। ਦਮੂ ਨਾਲ ਆ, ਉਹਦੇ ਦਾਦੀ ਨੂੰ ਨਹੀਂ ਜਾਂਦਾ।
ਨਾ ਨਹਾ ਰਹੀ ਹੈ, ਨਾ ਪੜ੍ਹਾਈ ਕਰ ਰਹੀ ਹੈ, ਕੁਛ ਨਹੀਂ ਕਰ ਰਹੀ ਇਹ।
ਨਹੀਂ, ਪੜ੍ਹ ਕੇ ਤਾਂ ਹੁਣੇ ਹੀ ਆਈ ਏ, ਬ੍ਰੇਕ ਲੈਣ ਆਈ ਸੀ, ਪਰ ਇਹ ਹੁਣ ਮਸਤੀਆਂ ਮਾਰਨ ਡੇ ਨੇ ਸਾਰੇ। ਚੱਲ ਨਹਾ ਕੇ ਬਹਿ ਜਾ, ਇੱਥੇ ਬਹਿ ਜਾ ਲੈ ਕੇ ਲੈਪਟਾਪ।
ਨਾ ਨਾ, ਇੱਥੇ ਫਿਰ ਦਿਸਦਾ ਨਹੀਂ ਲੈਪਟਾਪ ਚਾਨਣ।
ਚੱਲ ਅੰਦਰ ਚਲੋ ਫਿਰ।
ਜਦ ਨਾ
ਨਾ ਨਾ, ਸਿਰ ਨਾ ਵਾ।
ਆਪਾਂ ਉਹਨੂੰ ਜੀ
ਨਹਾ ਲੈ ਨਹਾਣਾ ਤੇ ਖੁੱਲਾ ਪਾਣੀ ਗੀਜ਼ਰ ਲੱਗਾ ਉੱਥੇ, ਸਾਨੂੰ ਰਾੜ ਨਾਲ ਗਰਮ ਕਰਨਾ ਪੈਂਦਾ। ਖੜੀ ਹੋ ਜਾ।
ਚੱਲ ਮੈਂ ਪੁੱਛੋ ਕਹਿੰਦਾ, ਪੁੱਛਦਾ ਮੈਂ, ਪੁੱਛ ਕੇ ਦੱਸੂਗਾ ਮੋਟਰਸਾਈਕਲ
ਲੈ
ਚੱਲ ਮੈਨੂੰ ਬਹਿਣ ਦੇ,
ਚੱਲ।
ਕਿੱਥੇ ਗਈ ਉਹ?
ਕੀ ਯਾਰ ਮੰਮਾ, ਬੈਠਣ ਨਹੀਂ ਦਿੰਦੇ ਆਪਣੀ ਕੁੜੀ ਨੂੰ।
ਹੈਲੀਕਾਪਟਰ 'ਚ ਬਹਿਣ ਦੇ। ਮੇਰਾ ਪਰਸ ਫੜਾਈ ਜਦੋਂ ਮੈਂ ਹੈਲੀਕਾਪਟਰ 'ਚ ਬਵਾਂਗੀ, ਠੀਕ ਹੈ? ਠੀਕ ਹੈ।
ਯਾਰ, ਅੰਦਰ ਹੀ ਪਿਆ ਹੋਣਾ
ਕੀ
ਪਾਵਰ ਬੈਂਕ।
ਬਿਜਲੀ ਫਿਰ ਮੈਂ ਕੱਲੀ ਨੂੰ ਬਹਿ ਜਾ।
ਲੀਜੀਏ ਆਲਡੋ ਦਾ ਪਰਸ।
ਐ ਉਹ ਧਰਤੀ ਨਾਲ ਹੀ ਲੱਗ ਗਏ ਆਪਾਂ ਉੱਥੇ ਆ, ਰੱਬ ਨਾਲ ਲੱਗ ਜਾਂਦੇ ਆ ਨਾ ਹੈਲੀਕਾਪਟਰ 'ਚ, ਜਹਾਜ਼ 'ਚ, ਤੇ ਹੈਲੀਕਾਪਟਰ 'ਚ ਆਪਾਂ ਧਰਤੀ ਨਾਲ ਲੱਗ ਜਾਂਦੇ ਆ।
ਹੂੰ ਚਲੋ ਨਿਕਲੋ।
ਬਾਏ।
ਧੱਕਾ ਲਾਵਾਂ?
ਨਾ ਰੇੜ ਦੂੰਗੀ ਅੱਗੇ। ਉਹ ਕੱਪੜੇ ਫੜਾ ਸਾਰੇ ਜਿਹੜੇ ਪਏ ਨੇ, ਉਹ ਮਾਸੀ ਨੂੰ ਪੁੱਛ ਕੇ ਫੜਾਣੇ ਪੈਣੇ।
ਕਿਹੜੇ? ਆਪੇ ਚੱਕ ਲੋਗੇ ਵੈਸੇ। ਮੈਂ ਨਾ ਚੱਲੀ ਹਾਂ।
ਐ ਕਰਨਾ
ਹਾਂਜੀ, ਕੋਈ ਨਹੀਂ ਫੜਾਣੀ।
ਆ ਚਲਾ ਖਾਣਾ
ਆ ਵੀ ਲੈ ਕੇ ਆਣੇ ਨੇ।
ਆ ਸਾਰੇ ਲੱਗੇ ਨੇ।
ਆ ਲੈ ਕੇ ਜਾਣੇ ਨੇ
ਹਾਂ ਹਾਂ,
ਕਾਟਨ ਦੇ,
ਮੈਂ ਚੁੰਨੀ ਕਿੱਥੇ ਗਈ ਹੁਣ ਇਹਦੇ ਨਾਲ ਦੀ?
ਤੂੰ ਬਾਹਰ ਰੱਖ ਕੇ ਆਈ।
ਤੇ ਭਾਂ ਜੋ ਦਸ ਵੀਹ ਲੱਖ ਰੁਪਈਆ ਦਾ ਲੱਗ ਗਿਆ ਤੇ ਲੱਤਾਂ ਤੁਰੀਆਂ ਹੀ ਨਹੀਂ ਹੈਗੀਆਂ, ਹੁਣ ਤੇ ਲੱਤਾਂ ਨਵੀਆਂ ਹੀ ਪੈਣੀਆਂ।
ਮੰਮੀ ਨੇ ਡਿਸਕਸ ਚੱਲ ਰਿਹਾ, ਮੰਮੀ ਕਹਿ ਰਹੀ ਮੇਰੇ ਲੱਤਾਂ ਤੋਰੋ, ਤੇ ਉੱਠ ਕੇ ਭੱਜ ਗਿਆ, ਖਾ ਪੀ ਤੇ ਭੱਜ ਉੱਠ।
ਹੋਰ ਪਹਿਲੇ ਪੈਸੇ ਮੋੜ, ਪਹਿਲਾਂ ਪਹਿਲਾਂ ਪਏ ਪਹਿਲੇ ਪੈਸੇ ਮੋੜ, ਫੇਰ ਅੱਗੋਂ ਤੇ ਲੱਤਾਂ ਦਾ ਇਲਾਜ ਕਰੋ। ਹੋਰ
ਤੇਰੀ ਲੱਤਾਂ ਆਪੇ ਤੁਰ ਪੈਣੀਆਂ ਜਦੋਂ ਪੈਸੇ ਮੋੜ ਤੇ।
ਤੂੰ ਮੇਰੇ ਪੈਸੇ ਮੋੜ ਦੇ, ਲੱਤਾਂ ਤੇਰੀਆਂ ਦੂਜਾ ਤੇਰੀ ਤੋੜ ਦੇਣੀ। ਜਿੰਨਾ ਤੂੰ ਕਰਜ਼ਾ ਲੈਣਾ ਨਾ, ਤੂੰ ਸਾਰੀ ਉਮਰ ਸਾਡੇ ਘਰੇ ਕੰਮ ਤਾਂ ਨੀ ਲੱਗਣਾ ਹੈਗਾ।
ਦੇਖ ਲੋ ਕੀ ਕਹਿੰਦੀ।
ਆ ਗਈ ਟਾਈਮ ਕਾ ਤਾਂ ਕਹਿੰਦੇ ਕਾਲੇ ਮੂੰਹ ਵਾਲੀ ਹੈ, ਤਾਂ ਨੂੰਹ ਤੇ ਜੁੱਤੀਆਂ ਖਾਣੀਆਂ, ਪੋਤੇ ਪੋਤੀਆਂ ਕੋ ਗਾਲਾਂ ਖਾਣੀਆਂ।
ਮੰਮੀ ਨਾਲ ਅਮਨ ਲੜਨ ਲੱਗੀ ਪਈ। ਮੰਮੀ ਕਹਿੰਦੀ ਮੇਰੇ ਲੱਤਾਂ ਤੋਰੋ, ਮੈਂ ਨਾ ਕੰਮ ਕਾਰ ਕਰਾਂ। ਉਹ ਕਹਿੰਦੀ ਸਾਡੇ ਪੈਸੇ ਮੋੜ। ਅਮਨ ਕਹਿੰਦੀ ਜਿਹੜੇ ਤੇਰੇ ਤੇ ਲਾਏ। ਹਾਏ ਹਾਏ, ਸਾਡੇ ਕਿਤੇ ਕੰਨ 'ਚ ਪਾਇਆ ਕੁਛ ਨਹੀਂ ਸੁਣਦਾ। ਓ ਹੋ ਹੋ ਹੋ, ਇੰਨਾ ਰੌਲਾ ਪੈ ਰਿਹਾ ਨਾ, ਇੰਨਾ ਰੌਲਾ। ਅੱਜ ਬੀਪੀ ਬਹੁਤ ਵਧਿਆ ਪਿਆ ਆਪਣਾ। ਓ ਹੋ ਹੋ, ਬੰਦੇ ਖੱਟੇ ਖੱਟੇ ਚੁੰਨੀਆਂ ਵਾਲੇ ਆ ਗਏ।
ਆ ਫੋਨ ਆਈ ਭਰਜਾਈ ਨੂੰ ਮਾਰ ਮਾਰ ਤੇ ਕਹਿਣਾ
ਖੱਟ ਖੱਟੀ ਚੁੰਨੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਜਾਨੀ
ਹਾਂ ਰਾਜਾ, ਕੀ ਹਾਲ ਹੈ?
ਨਹੀਂ, ਅੱਜ ਮੈਂ ਪੋਚੇ ਲਾਉਂਦੀ, ਮੈਂ ਢੋਈ ਬਹੁਤ ਦੁਖੀ ਜਾਂਦੀ ਆ।
ਆ। ਅੱਛਾ, ਹੋਰ ਤੇਰਾ ਮੂੰਹ।
ਹਾਏ, ਮੈਨੂੰ ਪਕੌੜੇ ਬਣਾ ਕੇ ਖਵਾ, ਠੀਕ ਹੋ ਜੂ। ਹੋਰ ਕੀ
ਮੈਂ ਕੀ ਕਰੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਜਾਨੀ ਆ, ਖੱਟੀ ਚੁੰਨੀ ਨੇ ਮੇਰਾ।
ਵੀਡੀਓ ਬਣਾ ਵੀ ਮੈਂ ਤੈਨੂੰ ਕਰਦਾ ਪਾ ਕੋਈ ਬੰਦੇ ਨਹੀਂ ਸੁਣਦੀ, ਤੂੰ ਐ ਕਹਿੰਦਾ
ਅੱਛਾ, ਸਾਡੇ ਘਰੇ ਦੱਸ ਕੀ ਭੂਤ ਬੈਠਾ ਹੈ।
ਮਰ ਜੋ ਕਿਤੇ ਹੈ, ਉਹੀ ਨਾ ਇੰਨਾ ਟਾਈਮ ਲੰਘਾਤਾ ਵਿਹਲੇ ਬਹਿ ਕੇ।
ਹਾਂ।
ਦੱਸ।
ਬਾਕੀ ਤੈਨੂੰ ਪਤਾ ਚੰਗੇ ਲੋਕਾਂ ਤੇ ਲੱਗਦੇ ਲੋਕ ਵਾਲੇ ਨੇ,
ਚੱਲ ਕੋਈ ਨਾ, ਤੂੰ ਨਾ ਹੁਣ ਉਧਰ ਮਨਪ੍ਰੀਤ ਕੋਲ ਵਗ ਜੀ, ਉਹਦੇ ਨਾਲ ਕਰ ਲੈਂਦੇ ਆ ਗੱਲ।
ਹੂੰ, ਚੰਗੇ ਲੋਕਾਂ ਤੇ ਲੋਕ ਲੱਗਦੇ ਬਾਹਲੇ ਨੇ।
ਮੱਚਦੇ ਵਾਲੇ ਨੇ, ਸਿੱਧੂ ਮੂਸੇ ਵਾਲੇ ਵਾਂਗੂ ਨਾ।
ਲਈ ਸੁਣ ਲਓ ਭਾਈ। ਹੂੰ, ਸਹੀ ਗੱਲ ਆ, ਸਹੀ ਗੱਲ ਆ।
ਅੱਛਾ,
ਉਹ ਕਹਿੰਦਾ ਨਾ, ਪਿੱਠ ਪਿੱਛੇ ਬਹੁਤ ਬੋਲਦੇ, ਮੂੰਹ ਤੇ ਕਹਿਣੋਂ
ਲਓ ਜੀ ਹੁਣ
ਫੇਰ ਹੁਣ ਤੂੰ ਕੀ ਕਰੇਗਾ?
ਸੰਗਦੇ, ਮੈਂ ਰੋਟੀ ਪਾਇਆ ਜੀ ਇਹਨਾਂ ਨੂੰ, ਸਾਲੇ ਬੱਸ ਦੇ ਪੈਸੇ ਮੰਗਦੇ ਨੇ। ਸਾਨੂੰ ਮਾੜਾ ਚੰਗਾ ਬੋਲ ਕੇ ਗੀਤ ਬਣਾ ਦੇ ਜੀ ਇਹਨਾਂ ਨੇ।
ਓ ਦੇਖ ਲਓ। ਹੂੰ
ਅਵਤਾਰ ਨਾਲ ਵੀ ਗੱਲ ਕਰਨੀ ਪੈਣੀ ਹੈ।
ਹੈਂ।
ਹੂੰ ਅੱਗੇ
ਹਾਂ ਹਾਂ, ਕੋਈ ਗੱਲ ਨੀ, ਤੁਸੀਂ ਫਿਰ ਆਉਣਾ ਕਿੱਦਣ? ਕੋਈ ਦੱਸ ਦੋ ਕਿੱਦਣ ਵਿਹਲਾ ਹੈ।
ਬਸ ਆਹੀ ਗਾਣਾ ਇੰਨਾ ਕੁ ਦੱਸ ਬਸ, ਤੈਨੂੰ ਮੈਂ ਕਹਿੰਦਾ ਦੱਸਿਆ ਤੇ
ਲਓ ਜੀ, ਮਨਪ੍ਰੀਤ ਨੇ ਗਾਣਾ ਸੁਣਾਤਾ ਤੁਹਾਨੂੰ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ।
ਵਿਆਹ ਕਿੱਦਣ ਹੈ?
ਅਸੀਂ ਮਨਪ੍ਰੀਤ ਦੇ ਹੋਰ ਗਾਣੇ ਸੁਣ ਲਈਏ, ਬਸ ਬਣੇ ਰਹੋ ਤੁਸੀਂ ਵਲੌਗ 'ਚ, ਮਿਲਦੇ ਆ ਤੁਹਾਨੂੰ।
ਪੱਚੀ ਛੱਬੀ ਦਾ ਵੀ ਰਹਿ ਗਿਆ ਹੈ।
ਚਿੱਟੇ ਮੈਂ ਕਿਹਾ ਪੰਜੀਰੀ ਲਾ ਲਾਉਂਗੀ ਸਾਡੀ ਨੀ
ਵਧਾਈ ਹੋ ਗਈ ਮਨਪ੍ਰੀਤ ਫਿਰ। ਕੁੱਤੀ ਸੂਈ ਮਨਪ੍ਰੀਤ ਕੀ ਤੇ ਮਨਪ੍ਰੀਤ ਵੱਲ ਵਧਾਈ ਬਣ।
ਕੁਲਵਿੰਦਰ ਦਾ ਖੁਸ਼ਖਬਰੀ।
ਕਹਿੰਦੇ ਪੰਜੀਰੀ ਹੋ, ਕਹਿੰਦੇ ਉਹ ਪੰਜੀਰੀ ਮਿਲੂਗੀ ਸਾਡੇ ਘਰੇ, ਪੰਜੀਰੀ ਬਣੂਗੀ ਜੀ।
ਜਾਪਾ ਹੋ ਗਿਆ, ਪੰਜੀਰੀ ਕੜਾਹ ਬਣਾਉਣਾ।
ਨਵਾਂ ਮੈਂਬਰ ਆਇਆ ਸਾਡੇ ਘਰੇ, ਛੋਟਾ ਜਿਹਾ ਬੇਬੀ ਆਇਆ ਸਾਡੇ ਘਰੇ।
ਤਿੰਨ ਵਜੇ ਵੀ ਆਏ ਨੇ ਉਹਨਾਂ ਦੇ ਘਰੇ, ਗਵਾਂਢੀਆਂ ਦੇ ਘਰੇ।
ਤਿੰਨ ਬੇਬੀ ਸਾਡੇ ਘਰੇ ਨਹੀਂ, ਗਵਾਂਢੀਆਂ ਦੇ ਘਰੇ ਤਿੰਨ ਬੇਬੀ ਆਏ ਨੇ। ਉਹਨਾਂ ਦੀ ਕੁੱਤੀ ਸੂਈ ਹੈ ਤੇ ਤਿੰਨ ਤਿੰਨ।
ਦੇਖੋ ਨਿੱਕੇ ਨਿੱਕੇ ਕਿਊਟ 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 ਦੇਖੀ ਦੇਖੀ ਦੇਖੀ, ਕਿਊਟ ਕਿਊਟ ਨੇ, ਏਡੇ ਏਡੇ ਨੇ, ਦੇਖੀ ਨਿੱਕੇ ਨਿੱਕੇ ਨੇ, ਛੋਟੇ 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 ਛੋਟੇ।
ਹਾਂ, ਲਓ ਜੀ, ਪਾਰਟੀ ਹੋ ਗਈ। ਮਨਪ੍ਰੀਤ ਕੋ ਪਾਰਟੀ ਲੈਣੀ, ਗਵਾਂਢੀਆਂ ਦੀ ਕੁੱਤੀ ਸੂਈ। ਕੁੱਤੀ ਮਨ ਗਵਾਂਢੀਆਂ ਦੀ ਸੂਈ ਤੇ ਪਾਰਟੀ ਮਨਪ੍ਰੀਤ ਕੋ ਲੈਣੀ ਹੈ, ਠੀਕ ਹੈ।
ਆਹ ਪਾਰਟੀ ਮਨਪ੍ਰੀਤ
ਮਰ ਜਾਣਾ ਇਹਨਾਂ ਨੇ, ਉਹਨਾਂ ਨੇ ਇੱਥੇ ਵਿਚਾਰੇ ਨੇ, ਇਹਨਾਂ ਦੀ ਕੀ ਜੂਨ ਹੈ ਪਿੰਡ 'ਚ।
ਹਾਂ।
ਨਹੀਂ, ਇੱਥੇ ਉਹ ਕਿਹੜਾ ਬਾਹਰ ਨਿਕਲਦੇ ਨੇ।
ਇਹਨਾਂ ਨੇ ਗੱਦੀ ਗੁੱਦੀ ਥੱਲੇ ਆ ਕੇ ਉਹੀ ਕਹਿ ਰਹੀ ਹਾਂ।
ਆ ਇਹਨਾਂ ਨੇ ਗੱਦੀ।